ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਕਿਸਾਨ ਵੀਰੋ, ਆਪਾਂ ਇਸ ਜਗ੍ਹਾ ਤੇ ਆਲੂ ਬੀਜੇ ਸੀ, ਚਾਰ ਫਸਲਾਂ ਸਨ, ਸਰੋਂ, ਬਰਸੀਨ, ਕਣਕ, ਮਤਲਬ ਮਿਕਸ ਕ੍ਰੌਪ ਕੀਤੀ ਸੀਗੀ। ਇਹਦੇ ਵਿੱਚ ਕੋਈ ਮਸ਼ੀਨਰੀ ਦਾ ਇਸਤੇਮਾਲ ਨਹੀਂ ਕੀਤਾ ਗਿਆ ਸੀਗਾ। ਜਿਹੜਾ ਆਲੂ ਵੀ ਸੀਗਾ ਉਹ ਵੱਖਰੇ ਤਰੀਕੇ ਨਾਲ ਬੀਜਿਆ ਸੀ, ਕੋਈ ਵੱਟ ਨਹੀਂ, ਕੋਈ ਬੈੱਡ ਨਹੀਂ, ਇੱਕ ਪੱਧਰ ਧਰਤੀ ਦੇ ਵਿੱਚ ਵੀ ਡੂੰਘਾਈ 'ਚ ਲੈ ਗਏ। ਤੇ ਕੋਸ਼ਿਸ਼ ਸੀਗੀ ਬਿਨਾਂ ਪਾਣੀ ਜਾਂ ਘੱਟ ਪਾਣੀ ਤੋਂ ਅਸੀਂ ਆਲੂ ਉਗਾ ਸਕਦੇ ਹਾਂ ਜਾਂ ਕੀ ਕਾਮਯਾਬ ਹੋ ਸਕਦਾ। ਸੋ ਹੁਣ ਆਪਾਂ ਇਹਨੂੰ ਪੱਟ ਕੇ ਦੇਖਦੇ ਹਾਂ ਵੀ ਕੀ ਰਿਜ਼ਲਟ ਆਉਂਦਾ। ਸੋ ਇਹ ਆਪਾਂ ਨੇ ਇਹਦੇ ਉੱਤੇ ਜੀ ਮਲਚਿੰਗ ਕਰਤੀ ਸੀਗੀ ਵੀ ਕਿਉਂਕਿ ਪਾਣੀ ਇਹਦੇ ਵਿੱਚ ਗਿੱਲ ਬਣੀ ਰਹਿੰਦੀ ਆ, ਜਿਵੇਂ ਆਪਾਂ ਨੂੰ ਪਤਾ ਹੀ ਵੀ ਪਰਾਲੀ ਜਾਂ ਜੋ ਵੀ ਫੂਸ ਰੱਖਿਆ ਜਾਂਦਾ ਉਹ ਢੱਕ ਲੈਂਦੀ ਹੈ ਚੀਜ਼ ਨੂੰ। ਹੁਣ ਇਹ ਜਗ੍ਹਾ ਦੇਖੋ, ਆ ਪੁਰਾਣਾ ਫੂਸ ਪਿਆ, ਇਸ ਤਰ੍ਹਾਂ ਇਹ ਢਕਿਆ ਹੋਇਆ ਸੀ। ਤੇ ਹੁਣ ਆਪਾਂ ਇਹਨੂੰ ਫੋਲ ਕੇ ਆਲੂ ਦੇਖਾਂਗੇ ਵੀ ਕਿਹੋ ਜਿਹੇ ਨਿਕਲਦੇ ਨੇ ਕੁਦਰਤੀ ਖੇਤੀ 'ਚ। ਤੇ ਆਹ ਦੇਖੋ, ਧਰਤੀ 'ਚ ਗਿੱਲ ਬਣੀ ਹੋਈ ਹੈ ਨਾ, ਤੁਸੀਂ ਆਲੂ ਪਏ ਨੇ ਉੱਪਰ। ਆ ਦੇਖੋ, ਭਾਵੇਂ ਆਲੂ ਦਾ ਸਾਈਜ਼ ਛੋਟਾ ਹੀ ਆ, ਪਰ ਦੇਖੋ ਕਿੰਨੇ ਸਾਫ਼ ਸੁਥਰੇ ਨੇ, ਕੋਈ ਮਿੱਟੀ ਨਹੀਂ, ਹੱਥਾਂ ਨਾਲ ਚੱਕ ਸਕਦੇ ਆ। ਤੇ ਪਾਣੀ ਦੀ ਵਰਤੋਂ ਬੜੀ ਘੱਟ ਹੋਈ ਆ। ਸੋ ਤੁਸੀਂ ਦੇਖੋ ਵੀ ਆਲੂ ਮੈਨੂੰ ਲੱਗਦਾ ਵੀ ਜਿੰਨੇ ਨਿਕਲਣੇ ਚਾਹੀਦੇ ਤੇ ਵਧੀਆ ਨਿਕਲ ਰਹੇ ਨੇ। ਤੇ ਖਰਚਾ ਕੋਈ ਨਹੀਂ ਆਇਆ, ਮਸ਼ੀਨਰੀ ਖਰਚਾ ਵੀ ਨਹੀਂ ਆਇਆ। ਹਾਲੇ ਮੈਂ ਹੱਥਾਂ ਨਾਲ ਪੱਟਦਾ ਤਾਂ ਕਿ ਕੋਈ ਆਲੂ ਵੱਢਿਆ ਨਾ ਜਾਵੇ, ਫਿਰ ਆਪਾਂ ਉਹਦੇ ਨਾਲ ਫੋਲਾਂਗੇ। ਆਹ ਦੇਖੋ, ਬਿਲਕੁਲ ਸਾਫ਼ ਸੁਥਰੇ ਆਲੂ ਨਿਕਲ ਰਹੇ ਨੇ। ਤੇ ਤੁਸੀਂ ਖਾਸ ਗੱਲ ਦੇਖੋ ਵੀ ਬੇਲਾਂ ਜ਼ਿਆਦਾ ਨਹੀਂ ਮੱਲੀਆਂ, ਬੇਲਾਂ ਇੰਨੀਆਂ ਮੱਲੀਆਂ ਸੀਗੀਆਂ, ਦੇਖਣ ਤੋਂ ਲੱਗਦਾ ਵੀ ਕੁਛ ਹੋਇਆ ਨਹੀਂ ਹੋਣਾ। ਆਹ ਬੇਲਾਂ ਨੇ। ਹੁਣ ਕੁਦਰਤੀ ਖੇਤੀ ਵਿੱਚ ਆਪਾਂ ਦੇਖਦੇ ਕਈ ਵਾਰੀ ਆਪਣੀ ਫਸਲ ਉੱਪਰ ਨੂੰ ਜ਼ੋਰ ਵੱਧ ਲਾ ਦਿੰਦੀ ਆ। ਦੇਖੋ ਹੁਣ ਇੱਧਰ ਵੀ ਆਹ ਬੇਲਾਂ ਨੇ, ਮੈਂ ਦੇਖੋ ਬੇਲਾਂ ਕੋਈ ਜ਼ਿਆਦਾ ਲੰਬੀਆਂ ਨਹੀਂ ਹੈਗੀਆਂ ਕਿਉਂਕਿ ਆਪਾਂ ਨੇ ਪਸੇਤਾ ਬੀਜਿਆ ਸੀ। ਜਦੋਂ ਕੋਈ ਫਸਲ ਪਸੇਤੀ ਬੀਜੀ ਜਾਂਦੀ ਆ ਤਾਂ ਉਹ ਠੰਡ ਕੋਰੇ ਦੀ ਮਾਰ 'ਚ ਵੀ ਆਉਂਦੀ ਆ। ਸੋ ਇਹਦੇ ਨਾਲ ਇੱਕ ਬਰਸੀਨ ਦੀ ਫਸਲ ਵੀ ਸੀਗੀ ਵੀ ਨਾਈਟ੍ਰੋਜਨ ਫਿਕਸ ਕਰਦੀ ਹੈ ਵਿੱਚ। ਦੇਖੋ ਬਰਸੀਨ ਦੇ ਪੱਤੇ ਵੀ ਨੇ। ਤੇ ਹੁਣ ਆਪਾਂ ਸਾਰੇ ਆਲੂ ਪੱਟਾਂਗੇ ਇਸ ਜਗ੍ਹਾ 'ਤੇ, ਤੇ ਉਸ ਤੋਂ ਬਾਅਦ ਆਪਾਂ ਦੇਖਾਂ ਵੀ ਕੁਦਰਤੀ ਖੇਤੀ 'ਚ ਅਸੀਂ ਪਾਣੀ ਦੀ ਬੱਚਤ ਵੀ ਕਰਦੇ ਹਾਂ ਤਾਂ ਕੀ ਰਿਜ਼ਲਟ ਆਉਂਦਾ। ਤੇ ਇਸ ਜਗ੍ਹਾ ਆਪਾਂ ਅਗਲੀ ਫਸਲ ਬੀਜਾਂਗੇ ਹੁਣ ਭਿੰਡੀ ਜਾਂ ਜੋ ਵੀ ਹੋਊਗੀ, ਤੇ ਬਾਕੀ ਫਸਲ ਖੜੀ ਰਹੂ। ਮਸ਼ੀਨਰੀ ਦੀ ਕੋਈ ਜ਼ਰੂਰਤ ਨਹੀਂ ਪਈ ਆਪਾਂ ਨੂੰ। ਇਹ ਜਿਹੜਾ ਆਲੂ ਆਪਣਾ ਇਹ ਵਿਕਣਾ ਵੀ ਮਹਿੰਗਾ। ਤੇ ਇੰਨਾ ਕੁ ਫੂਸ ਆ ਜੀ ਆਪਣੇ ਸੁੱਕ ਚੁੱਕੇ ਆਲੂਆਂ ਦਾ। ਸੋ ਇਹ ਆਪਾਂ ਨੇ ਇੱਕ ਗੋਲ ਚੱਕਰ ਬਣਾ ਕੇ ਉਹਦੇ ਵਿੱਚ ਆਲੂ ਦੱਬੇ ਸੀਗੇ ਥੋੜ੍ਹੇ ਜਿਹੇ। ਸੋ ਹੁਣ ਆਪਾਂ ਇਹਨਾਂ ਨੂੰ ਪੱਟਦੇ ਹਾਂ ਜਿੰਨੇ ਕੁ ਨਿਕਲਦੇ ਨੇ, ਪੂਰਾ ਦੇਖਾਂ ਵੀ ਕਿੰਨਾ ਕੁ ਨਿਕਲਦਾ ਕੁਦਰਤੀ ਖੇਤੀ 'ਚ। ਇਹਨਾਂ ਨੂੰ ਆਪਾਂ ਇੱਧਰ ਰੱਖਣ ਲੱਗਦੇ ਹਾਂ, ਫਿਰ ਆਪਾਂ ਦੇਖਾਂਗੇ ਵੀ ਇਹ ਭਾਵੇਂ ਆਲੂਆਂ ਦਾ ਸਾਈਜ਼ ਵੱਡਾ ਨਹੀਂ ਹੋਇਆ, ਪਰ ਇਹ ਬਿਲਕੁਲ ਜ਼ਹਿਰ ਮੁਕਤ ਨੇ ਜੀ। ਜੋ ਜੰਗਲ ਸਿਸਟਮ ਹੁੰਦਾ ਉਸ ਤਰ੍ਹਾਂ ਆਲੂ ਉਗਾਏ ਗਏ ਨੇ। ਆਹ ਲਓ, ਸਾਈਜ਼ ਤਾਂ ਵੱਡਾ ਨਹੀਂ, ਪਰ ਆਲੂਆਂ ਦੇ ਤੁਸੀਂ ਦੇਖੋ ਬਿਨਾਂ ਧੋਤੇ ਵੀ ਐਨ ਚਮਕਦੇ ਨੇ। ਸੋ ਇਹ ਕੁਦਰਤੀ ਖੇਤੀ ਵਿੱਚ ਇਹਨਾਂ ਦਾ ਰੇਟ ਵੀ ਵਧੀਆ ਮਿਲ ਜਾਂਦਾ। ਤੇ ਹੁਣ ਮੈਂ ਆਪਣੇ ਟੂਲ ਨਾਲ ਫੋਲੂੰਗਾ ਮਿੱਟੀ, ਕਿਉਂਕਿ ਹੱਥਾਂ ਨਾਲ ਫਰਕ ਰਹਿੰਦਾ। ਆਹ ਦੇਖੋ, ਨਾ ਤਾਂ ਆਲੂ ਵੱਡਾ ਵੀ ਹੋਇਆ। ਦੇਖੋ, ਨਾਰਮਲ ਕੁਦਰਤੀ ਖੇਤੀ 'ਚ ਬਿਨਾਂ ਖਰਚਾ ਕੀਤੇ, ਪਾਣੀ ਦੀ ਵਰਤੋਂ ਬਹੁਤ ਘੱਟ ਕੀਤੀ ਤੇ ਫਿਰ ਵੀ ਵਧੀਆ ਆਲੂ ਨਿਕਲ ਰਿਹਾ। ਦੇਖੋ, ਆਹ ਵੀ ਵੱਡਾ ਨਿਕਲਦਾ। ਲਓ। ਤੇ ਕੁਦਰਤੀ ਖੇਤੀ ਵਿੱਚ ਜੇ ਆਲੂ ਦੂਜਿਆਂ ਨਾਲੋਂ ਘੱਟ ਨਿਕਲਦੀ, ਕੀਮਤ ਬਹੁਤ ਜ਼ਿਆਦਾ ਹੈ। ਸਾਡੇ ਉਰੇ ਡਾਕਟਰ ਆਏ ਸੀ, ਕਹਿੰਦੇ ਅਸੀਂ ਹਰਿਆਣੇ ਤੋਂ ਲੈ ਕੇ ਆਉਂਦੇ ਹਾਂ ਜੀ ਆਲੂ, ਔਰਗੈਨਿਕ ਆਲੂ 80 ਰੁਪਏ ਕਿਲੋ। ਮੈਂ 50 ਕੁ ਰੁਪਏ ਕਿਲੋ ਤੱਕ ਸੋਚਿਆ ਸੀ ਵੀ 50 ਕੁ ਰੁਪਏ ਆਲੂ ਵਿਕ ਜਾਵੇ ਤਾਂ ਬਹੁਤ ਬੜੀ ਗੱਲ ਹੁੰਦੀ ਹੈ। ਤੇ ਆਹ ਦੇਖੋ, ਆਲੂ ਨਿਕਲ ਰਹੇ ਨੇ। ਐਨ ਜਾਣੀ ਚਮਕਦੇ ਆਲੂ ਨੇ, ਐਨ ਚਿੱਟੇ। ਕੁਦਰਤੀ ਖੇਤੀ 'ਚ ਮਤਲਬ ਜੇ ਘੱਟ ਵੀ ਨਿਕਲੇ ਆਉਣਗੇ, ਇਹਨਾਂ ਦੀ ਕੀਮਤ ਵੱਧ ਮਿਲ ਜਾਣੀ ਆ। ਤੇ ਜਦੋਂ ਕੀਮਤ ਵੱਧ ਮਿਲ ਗਈ ਤਾਂ ਤੁਹਾਡਾ ਖਰਚਾ ਵੀ ਘਟਿਆ ਤੇ ਚੀਜ਼ ਵੀ ਖਰੀ ਨਿਕਲੀ। ਤੇ ਇਹਨਾਂ ਵਿੱਚ ਇੱਕ ਹੋਰ ਖਾਸ ਗੱਲ ਹੈ ਵੀ ਇਹ ਹਰੇ ਨਹੀਂ ਹੈਗੇ, ਕਿਉਂਕਿ ਜਦੋਂ ਆਪਣੀ ਵੱਟ ਪਾੜ ਜਾਂਦੀ ਆ, ਝਾੜ ਵੱਧ ਜਾਂਦਾ ਤਾਂ ਆਲੂ ਹਰਾ ਹੋ ਜਾਂਦਾ, ਉਹ ਵੀ ਨੁਕਸਾਨ 'ਚ ਹੀ ਜਾਂਦਾ। ਪਰ ਇਹਦੇ ਵਿੱਚ ਕੋਈ ਐਸੀ ਸਮੱਸਿਆ ਨਹੀਂ ਆਊ, ਜਦੋਂ ਕਿ ਆਪਾਂ ਨੇ ਲੇਟ ਬੀਜਿਆ ਸੀ। ਜੇ ਆਪਾਂ ਨੂੰ ਟਾਈਮ ਤੇ ਬੀਜਿਆ ਹੁੰਦਾ ਤਾਂ ਇਹ ਦੇਖੋ, ਆਹ ਕੁਦਰਤੀ ਖੇਤੀ ਵਿੱਚ ਆਪਾਂ ਨੂੰ ਸਭ ਤੋਂ ਘੱਟ ਮਿਹਨਤ ਕਰਕੇ ਪਾਣੀ ਵੀ ਬਚਾ ਲਿਆ, ਕੋਈ ਖਰਚਾ ਵੀ ਨਹੀਂ ਆਇਆ। ਤੇ ਇਸ ਤਰ੍ਹਾਂ ਆਪਾਂ ਚੱਕ ਲੈਣੇ ਆ ਤੇ ਇੱਕ ਕੀਮਤੀ ਆਲੂ ਤਿਆਰ ਹੋ ਗਿਆ ਜੀ। ਆਹ ਲਓ, ਹੁਣ ਤਕਰੀਬਨ ਸਾਰੇ ਪੱਟੇ ਗਏ। ਜੋ ਆਪਣੇ ਆਲੂ ਨਿਕਲੇ ਨੇ, ਇਹ ਭਾਵੇਂ ਘੱਟੇ ਨੇ ਪਰ ਹੈਗੇ ਕੀਮਤੀ ਨੇ। ਇੱਕ ਟੋਏ ਦੇ ਵਿੱਚੋਂ ਇੰਨੇ ਕੁ ਆਲੂ ਨਿਕਲੇ ਹੋਣ ਤਾਂ ਬੜੀ ਗੱਲ ਹੈ ਜੀ। ਇਹ ਜਹਿਰ ਮੁਕਤ ਆਲੂ ਨੇ ਜੀ, ਕੋਈ ਇਹ 'ਤੇ ਖਰਚਾ, ਰਿਪੇਅਰ, ਸਪਰੇਅ ਜਾਂ ਕੋਈ ਹੋਰ ਨਹੀਂ ਆਇਆ। ਆਹ ਲਓ ਜੀ, ਇੰਨੇ ਕੁ ਆਲੂ ਨਿਕਲੇ ਨੇ। ਬਾਕੀ ਆਪਾਂ ਹੁਣ ਲਾਲ ਰੰਗ ਦੇ ਵੀ ਬੀਜੇ ਸੀਗੇ, ਆਪਾਂ ਹੁਣ ਉਹ ਟੋਏ ਨੂੰ ਫੋਲਦੇ ਹਾਂ ਚੱਲ ਕੇ ਵੀ ਲਾਲ ਆਲੂ ਕਾਮਯਾਬ ਹੁੰਦਾ ਇਸ ਤਰੀਕੇ ਨਾਲ ਕਿ ਨਹੀਂ। ਅੱਗੇ ਆ ਜਾਓ। ਹਾਂ ਜੀ ਦੋਸਤੋ, ਇੱਕ ਦੋ ਟੋਇਆਂ 'ਚ ਲਾਲ ਆਲੂ ਬੀਜ ਕੇ ਦੇਖੇ ਸੀਗੇ ਵੀ ਤਾਂ ਕਿ ਮੈਨੂੰ ਅਗਲੀ ਵਾਰੀ ਪਤਾ ਲੱਗ ਜਾਵੇ ਕਿਹੜਾ ਆਲੂ ਕੁਦਰਤੀ ਖੇਤੀ ਵਿੱਚ ਮਿੱਟੀ ਦੇ ਵਿੱਚ ਜ਼ਿਆਦਾ ਕਾਮਯਾਬ ਆ। ਸੋ ਹੁਣ ਆਪਾਂ ਲਾਲ ਆਲੂਆਂ ਦਾ ਰਿਜ਼ਲਟ ਦੇਖਦੇ ਹਾਂ ਵੀ ਕੀ ਨਿਕਲਿਆ, ਕਿਉਂਕਿ ਜੇ ਆਪਾਂ ਨੂੰ ਚੀਜ਼ ਦਾ ਰਿਜ਼ਲਟ ਹੀ ਨਹੀਂ ਪਤਾ ਹੋਊ। ਤੇ ਮੈਨੂੰ ਲੱਗਦਾ ਲਾਲ ਆਲੂ ਵੀ ਉਸੇ ਤਰ੍ਹਾਂ ਨਿਕਲ ਰਿਹਾ, ਬਾਕੀ ਤਾਂ ਹੁਣ ਪੱਟੇ ਦੀ ਪਤਾ ਲੱਗੂ। ਤੇ ਆਹ ਲਾਲ ਆਲੂ ਹੈ ਜੀ, ਬੀਜਿਆ ਉਸੇ ਤਰੀਕੇ ਨਾਲ ਸੀ। ਰੰਗ ਇਹਦਾ ਵੀ ਕਾਫੀ ਸੋਹਣਾ ਬਣਿਆ ਹੋਇਆ।
ਕਿਉਂਕਿ ਇਹਦਾ ਝਾੜ ਘੱਟ ਨਿਕਲਣ ਦਾ ਕਾਰਨ ਇੱਕ ਇਹ ਵੀ ਸੀਗਾ ਵੀ ਇਹ ਲੇਟ ਬੀਜਿਆ ਹੋਇਆ ਸੀ, ਕਿਉਂਕਿ ਅੱਜ ਇਹਨੂੰ 90 ਦਿਨ ਹੋਏ ਨੇ ਤੇ ਠੰਡ ਦਾ ਹੀ ਟਾਈਮ ਸੀਗਾ। ਪਰ ਇਹ ਗੱਲ ਕਲੀਅਰ ਹੋ ਗਈ ਵੀ ਇਹ ਆਲੂ ਬਿਨਾਂ ਪਾਣੀ ਤੋਂ ਆਪਾਂ ਇਸ ਤਰੀਕੇ ਨਾਲ ਉਗਾਉਣ 'ਚ ਕਾਮਯਾਬ ਹੋ ਗਏ। ਤੇ ਮਿੱਟੀ ਦੇਖੋ ਕਿੰਨੀ ਗਿੱਲ ਪਈ ਆ। ਕਿਉਂਕਿ ਇਹ ਜਗ੍ਹਾ ਛਾਵਾਂ 'ਚ ਆ ਨਾ, ਉਰੇ ਦਰਖਤ ਸੀਗਾ, ਹੋ ਸਕਦਾ ਦਰਖਤ ਦੇ ਨੇੜੇ ਹੋਣ ਦਾ ਵੀ ਇਹਦੇ ਝਾੜ 'ਤੇ ਫਰਕ ਪਿਆ ਹੋਵੇ। ਤੇ ਜਦੋਂ ਛਾਵਾਂ ਹੁੰਦੀ ਆ, ਉਹਦਾ ਵੀ ਅਸਰ ਪੈਂਦਾ। ਪਰ ਚਲੋ, ਜੋ ਵੀ ਮਿਲਿਆ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੀ ਮਿਲਿਆ। ਤੇ ਅੰਦਾਜ਼ਾ ਲਾਇਆ ਜਾਂਦਾ ਵੀ ਇਹਦੇ ਨਾਲੋਂ ਚਿੱਟਾ ਆਲੂ ਜ਼ਿਆਦਾ ਕਾਮਯਾਬ ਆ। ਚਿੱਟਾ ਆਲੂ ਸੀਗਾ ਜੀ, ਉਹਦੀ ਕਿਸਮ ਸੀਗੀ ਡਾਇਮੰਡ। ਤੇ ਇਹ ਲਾਲ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਕੀ ਨਾਂ ਹੁੰਦਾ ਇਹਦਾ। ਇਹਦਾ ਸਾਈਜ਼ ਵੀ ਛੋਟਾ ਰਿਹਾ ਜੀ ਉਹਦੇ ਨਾਲੋਂ, ਤੇ ਟੋਏ ਦਾ ਝਾੜ ਵੀ ਘੱਟ ਨਿਕਲਿਆ ਉਹਦੇ ਨਾਲੋਂ। ਤਕਰੀਬਨ ਆਪਾਂ ਨੇ ਫੋਲਤਾ ਹੁਣ ਸਾਰਾ ਹੀ। ਤੇ ਇਸ ਤਰ੍ਹਾਂ ਹੁਣ ਆਪਣੀ ਇੱਕ ਫਸਲ ਉਰੇ ਖੇਤ 'ਚ ਖੜ੍ਹੀ ਵੀ ਆ, ਕਣਕ ਅਰ ਸਰ੍ਹੋਂ। ਤੇ ਇਹਨਾਂ ਟੋਇਆਂ ਦੇ ਵਿੱਚ ਆਪਾਂ ਭਿੰਡੀ ਬੀਜ ਦੇਣੀ ਆ ਹੁਣ। ਤੇ ਜਿੱਥੇ ਸਰ੍ਹੋਂ ਖਾਲੀ ਹੋਊ, ਉੱਥੇ ਮੂੰਗੀ ਬੀਜਾਂਗੇ। ਤੇ ਇਸ ਤਰ੍ਹਾਂ ਆਪਾਂ ਸਬਜ਼ੀਆਂ ਖੇਤ ਦੀ ਬਿਨਾਂ ਵਹਾਈ ਕੀਤੇ ਫਸਲ ਵੀ ਖੜ੍ਹੀ ਰਹੂ। ਤੇ ਆਹ ਮੇਰਾ ਟੋਆ ਸੀਗਾ ਜੀ। ਹੁਣ ਜਿਹੜਾ ਟੋਆ ਖਾਲੀ ਹੋਣਾ, ਇਸੇ ਤਰ੍ਹਾਂ ਡਿਜ਼ਾਈਨ ਬਣਾ ਕੇ ਨਾ ਆਪਾਂ ਨੇ ਆਲੂ ਬੀਜੇ ਸੀਗੇ ਇਸ ਤਰ੍ਹਾਂ।
ਤੇ ਇਹਦੇ ਵਿੱਚ ਆਪਾਂ ਕੋਈ ਫਸਲ ਲਾ ਕੇ ਫੇਰ ਮਿੱਟੀ ਪਾ ਦੇਣੀ ਆ ਤੇ ਮਲਚਿੰਗ ਕਰ ਦਾਂਗੇ ਤੇ ਘੱਟ ਤੋਂ ਘੱਟ ਪਾਣੀ ਨਾਲ ਫਸਲ ਵੀ ਹੋ ਜੂ ਤੇ ਖਰਚੇ ਵੀ ਘੱਟ ਜਾਣਗੇ। ਸੋ ਆਲੂ ਆਪਾਂ ਨੂੰ ਇੰਨਾ ਕੁ ਪ੍ਰਾਪਤ ਹੋਇਆ, ਮੈਨੂੰ ਤਾਂ ਅੰਦਾਜ਼ਾ ਵੀ ਇਹ ਬਹੁਤਾ ਜ਼ਿਆਦਾ ਤਾਂ ਨਹੀਂ ਹੋਣਾ, ਤਕਰੀਬਨ 1 ਕਿੱਲੋ ਕਾ ਮਸਾਂ ਹੋਊ। ਉਹ ਵੱਧ ਨੇ ਚਿੱਟੇ, ਉਹ ਤਕਰੀਬਨ 2.5-3 ਕਿੱਲੋ ਨੇ। ਤੇ ਇਸ ਤਰ੍ਹਾਂ ਆਪਾਂ ਬਿਨਾਂ ਖਰਚਾ ਕਰੇ ਆਲੂ ਵੀ ਪ੍ਰਾਪਤ ਕਰ ਲਏ। ਬਾਕੀ ਇਹ ਆ ਵੀ ਕੁਦਰਤੀ ਖੇਤੀ 'ਚ ਖਰਚਾ ਕੋਈ ਨਹੀਂ ਆਇਆ, ਬਾਕੀ ਫਸਲਾਂ ਵੀ ਉਸੇ ਤਰ੍ਹਾਂ ਚੱਲਦੀਆਂ ਨੇ ਤੇ ਨਵੀਂ ਫਸਲ ਵੀ ਬੀਜੀ ਜਾਣੀ ਆ, ਅਗਲੀ ਵੀ ਚੱਲਦੀ ਰਹਿਣੀ ਆ। ਸੋ ਇਸ ਤਰ੍ਹਾਂ ਆਪਾਂ ਘੱਟ ਖਰਚੇ ਨਾਲ ਇੱਕ ਜ਼ਹਿਰ ਮੁਕਤ, ਬਿਨਾਂ ਪਾਣੀ ਤੋਂ ਜਾਂ ਘੱਟ ਪਾਣੀ ਨਾਲ ਫਸਲਾਂ ਕਿਵੇਂ ਉਗਾਉਣੀਆਂ, ਉਹ 'ਤੇ ਆਪਾਂ ਕੰਮ ਕਰ ਰਹੇ ਹਾਂ। ਤੇ ਜਦੋਂ ਆਪਾਂ ਅਗਲੇ ਸਾਲ ਟਾਈਮ ਤੇ ਆਲੂ ਬੀਜਾਂਗੇ, ਫਿਰ ਉਹਦਾ ਅਸਲੀ ਰਿਜ਼ਲਟ ਪਤਾ ਲੱਗੂਗਾ, ਕਿਉਂਕਿ ਇਹ ਕੋਰਾ ਠੰਡ ਸਾਰਾ ਕੁਝ ਝੱਲ ਕੇ ਆਇਆ ਤੇ ਤਾਪਮਾਨ ਜਿੰਨਾ ਕੁ ਇਹਨੂੰ ਚਾਹੀਦਾ ਸੀਗਾ ਉਹ ਨਹੀਂ ਮਿਲਿਆ ਪੂਰਾ, ਜਾਣੀ ਠੰਡ ਦੇ ਮਾਹੌਲ ਦੇ ਵਿੱਚ ਫਿਰ ਵੀ ਜਾਣੀ ਜਿੰਨਾ ਕੁ ਹੈਗਾ ਨਿਕਲਿਆ, ਉਹਨੇ ਨਿਰਾਸ਼ ਨਹੀਂ ਕੀਤਾ। ਸੋ ਇਸ ਤਰ੍ਹਾਂ ਆਪਾਂ ਘੱਟ ਪਾਣੀ ਨਾਲ ਆਲੂ ਉਗਾਉਣ 'ਚ ਸਫਲ ਹੋਏ ਹਾਂ। ਸੋ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।